ਮੈਂ ਆ ਕਿ ਗਲਤ ਗਰਾਊਂਡ 'ਚ ਨਾ ਵਾੜ ਦਿਓ ਪਲੇਅਰ। ਘੋੜੇ ਪਾਣ ਪਾਣੀ ਪਾਣੀ ਪਾਣੀ। ਕਿੱਦਾਂ ਮੇਰਾ ਭਰਾ ਚੜ੍ਹਦੀ ਕਲਾ ਕਹਿਣ ਦੇ ਹੈ ਜੜਵਿੰਡੀ ਤੇਰਾ ਵਲੌਗ ਬਣਾਉਣ ਡਿਆ, ਇੱਧਰ ਬਾਹਰ ਆ।
ਜਿਹਨੇ ਢੇੜਨੇ ਆ ਕੱਲ ਸੁਣ ਲੈਂਦੇ ਹਰਮਨ ਵੀ ਆਇਆ। ਹਰਮਨ।
ਖੜਕਾ ਬੜਾ ਵੰਡਿਆ ਇੱਥੇ।
ਮੈਂ ਤੇ ਗੁਰਜੀਤ ਭਲਵਾਨ ਨਾਲ ਡਿਆ ਗੱਲ ਕਰਨ, ਭਲਵਾਨ ਦਾ ਫੋਨ ਆਉਂਦਾ ਕੈਨੇਡਾ ਚੋਂ।
ਹਾਂਜੀ, ਸਤਿ ਸ਼੍ਰੀ ਅਕਾਲ।
ਹੂੰ
ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਠੀਕ ਠਾਕ
ਵਧੀਆ।
ਹਾਲ ਚਾਲ?
ਹੋਰ ਭਲਵਾਨ ਜੀ ਕਾਇਮ ਹਾਲ ਚਾਲ, ਕਿਰਪਾ ਮਹਾਰਾਜ ਦੀ। ਭਲਵਾਨ ਨਾਲ ਡਿਆ ਗੱਲ ਕਰਨ।
ਕਰੋ ਕਰੋ।
ਆਹ ਰੌਣਕ ਮੇਲੇ ਲਾਏ, ਭਲਵਾਨ ਦੱਸਣ ਡਿਆ ਗੱਲਾਂ ਬਾਤਾਂ ਪੂਰੀਆਂ।
ਸਤਿ ਸ੍ਰੀ ਅਕਾਲ ਬੁਲਾ ਦੇ ਮੇਰੇ ਵੱਲੋਂ।
ਆ ਭਲਵਾਨ ਜੀ, ਪ੍ਰੀਤ ਵਾਲਾ ਭਲਵਾਨ, ਸਤਿ ਸ੍ਰੀ ਅਕਾਲ ਤੁਹਾਨੂੰ। ਹਾਂ ਨਹੀਂ ਭਲਵਾਨ ਜੀ, ਹਾਂ ਬਹੁਤ ਭਲਵਾਨ ਜੀ ਬੰਦਾ ਬਹੁਤ ਵਧੀਆ, ਹੀਰਾ ਬੰਦਾ। ਹਾਂਜੀ ਹਾਂਜੀ, ਨਹੀਂ ਨਹੀਂ ਭਲਵਾਨ ਜੀ ਬੜਾ ਵਧੀਆ ਬੰਦਾ।
ਨਾ ਜਾਣ ਪੱਟਾ ਤੇ ਸਾਨੂੰ ਲੱਭਣਾ, ਕਾਕੇ ਤੋਂ ਮੰਗਣ ਆਉਣਾ ਮੈਂ। ਕਾਕਾ ਪੱਟਾ ਰੱਖ ਲਈ ਮਾਸਾ ਕੇ ਮੇਰੇ ਲਈ। ਵਧੀਆ ਚੜ੍ਹਦੀ ਕਲਾ। ਗੱਡੀ ਕਿੱਥੇ ਗਈ ਅੱਜ?
ਉਹ ਯਾਰ ਗੋਪੀ ਕੋਈ ਤੇਜਾ ਸਿੰਘ ਵਾਲੇ ਕੋਲ।
ਹਾਂਜੀ, ਸਤਿ ਸ਼੍ਰੀ ਅਕਾਲ।
ਕਿੱਦਾਂ ਭਾਈ, ਠੀਕ ਠਾਕ?
ਓਏ ਪੱਟਾ ਰੱਖ ਲਈ, ਖਾਣੇ ਆ ਜਾ ਥੋੜਾ ਜਿਹਾ।
ਕਿੱਦਾਂ ਭਾਜੀ?
ਕਿੰਨਾ ਨੂੰ ਚਾਹੀਦਾ ਹੈ?
ਤੂੰ ਤੇ ਮੇੜ ਹੀ ਪਾਈ ਪੱਟਿਆਂ ਦੀ ਗੱਡੀ। ਇੱਧਰ ਵਿਖਾਈ ਮਾੜਾ ਜਿਹਾ।
ਆਹ ਹਾਂ ਨਹੀਂ ਮਿਲਣਾ। ਉਹ ਤੈਨੂੰ ਕਿੰਨਾ ਚਾਹੀਦਾ ਜੀ?
ਇੱਧਰ ਵਿਖਾਈ। ਆਹ ਵਿਖਾ ਇਹਦੀ ਗੱਡੀ ਉਧਰ।
ਉਹ ਫੁਸਿਆ ਮੈਂ।
ਉਹ ਪਰਚੂਨ ਹੀ ਬੜੀ ਰੱਖੀ ਤੂੰ ਤੇ।
ਹਾਂ ਜੀ, ਕੈਂਚੀ ਦਿਓ ਇੱਕ ਮਿੰਟ।
ਦੇ ਕੈਂਚੀ ਉਹਨੂੰ। ਆਹ ਦੇ ਦੇਂਗਾ?
ਉਹ ਆ ਤੈਨੂੰ ਨਹੀਂ ਚਾਹੀਦਾ, ਚੱਲ ਲੈ ਜਾ ਤੂੰ, ਉਹਨੂੰ ਕਰ ਲਾਂ ਦੇ ਦਾਂਗੇ। ਉਹ ਵਾਧੂ ਪਏ ਆ ਟੋਟੇ ਟਾਟੇ ਵਾਧੂ ਮੇਰੇ ਕੋਲ ਹੈਗੇ।
ਫੜ ਗਿਆ
ਕੀ ਹੈ ਨਾ।
ਕਾਕਾ ਕਾਣਾ
ਉਹ ਅਸੀਂ ਪਿਛਲੇ
ਆ ਮੰਗੇ ਅੰਮਾ ਆ ਸੱਚ ਮੰਗੇ ਸਰਾਂ ਹੀ ਕੱਲ ਗਏ।
ਮੰਗੇ ਸਰਾਇਆ ਉਹ ਇੱਧਰ ਇੱਕ ਬੰਨੇ ਮੈਂ ਤੇ ਇੱਧਰ ਹੁੰਦਾ ਤੇ ਇੱਕ ਬੰਨੇ ਇੱਧਰ ਹੁੰਦਾ।
ਬਚ ਬਚ ਕੇ ਆ ਗਏ ਆ ਤੇ ਉਹ ਅਸੀਂ ਉੱਥੋਂ।
ਉਹ ਉੱਥੇ ਹੁਣ ਤਾਂ ਵੈਸੇ ਘੱਟ ਹੋਊਗਾ, ਜਦੋਂ ਅਸੀਂ ਗਏ ਨਾ ਉੱਥੇ ਗਏ ਸੀ, ਇੱਕ ਬੰਨੇ ਆਪਣੇ ਤੋਂ ਸੀ, ਇੱਕ ਬੰਨੇ ਇੱਕ ਬੰਨੇ ਦੂਜੇ ਬੰਨੇ ਇੱਕ ਬੰਨੇ ਉਹ ਉਧਰ ਰੌਲਾ ਪਾਈ ਇੱਧਰ ਰੌਲਾ ਪਾਉਂਦੇ ਆ, ਪੁਲਿਸ ਨੇ ਆਲੇ ਦੁਆਲੇ ਘੇਰਾ ਡੀਐਸਪੀ
ਓਏ
ਕੱਲ ਵੀ ਇਸ ਤਰ੍ਹਾਂ ਹੀ ਘੇਰੇ ਪਏ, ਕੱਲ ਵੀ ਬੜੇ ਘੇਰੇ ਪਏ।
ਪੁਲਿਸ ਆਇਆ ਸਾਡਾ ਉਹਨਾਂ ਨੇ ਮੈਚ ਜਦੋਂ ਮੈਚ ਖਤਮ ਹੋ ਗਿਆ।
ਉਹ ਲਾਈਵ ਵੇਖਣ ਦੇ, ਮੈਂ ਕਿਹਾ ਦੋਵੇਂ ਉਹ ਇੱਕ ਤਾਂ ਗਰਾਊਂਡ ਸੁੱਕੀ ਸੀ।
ਉਹੀ ਗਰਾਊਂਡ ਸੁੱਕੀ ਜਿਹੜੀ ਉਹ ਇੱਕ ਥਾਂ ਸੁੱਕੀ, ਹਾਂ ਇਹਨਾਂ ਝੋਨਾ ਵਾਹਿਆ ਸੀ ਦੂਜੀ ਪਾਰਟੀ ਨੇ।
ਅੱਛਾ, ਆਹੋ, ਠੀਕ ਠੀਕ ਹੈ।
ਐਣੇ ਆਣੇ ਪੈਰ ਖੋਬਦੇ ਐਣੇ ਆਣੇ।
ਹਾਂ ਹਾਂ, ਉਹ ਮੈਂ ਕਿਹਾ ਚੱਕੜ ਸੀ।
ਮੈਂ ਵੇਖਣਾ, ਮੈਂ ਕਿਹਾ
ਮੈਂ ਆ ਕਿ ਗਲਤ ਗਰਾਊਂਡ 'ਚ ਨਾ ਵਾੜ ਦਿਓ ਪਲੇਅਰ।
ਆਹੋ। ਖੇਡਣਾ ਕਿ ਨਹੀਂ ਆਉਂਦਾ ਸਾਡੀ ਤੇ ਧੜੇਬਾਜ਼ੀ ਤੇ ਭਾਵੇਂ ਮੇਰੀ ਬੇਇੱਜ਼ਤੀ ਹੁੰਦੀ ਭਾਵੇਂ।
ਆਉਣਾ ਨਹੀਂ ਮੈਂ ਨਹੀਂ ਬੋਲ ਪਗਾ ਕੇ ਜਾਣੇ ਕਹਿ ਕੇ ਗਿਆ ਮੋੜ ਤੇ ਉਦੋਂ ਮੈਂ ਤੁਹਾਨੂੰ ਦੋਵਾਂ ਨੂੰ ਵੀ ਆਉਣਾ ਹੀ ਆਉਣਾ।
ਕਿੱਦਾਂ ਆਵਾਂਗੇ? ਲੈ ਦੱਸ ਭਾਵਾਂਗੇ।
ਨਹੀਂ, ਮੈਂ ਕਹਿ ਕੇ ਗਿਆ ਤੁਹਾਨੂੰ ਪਰਸੋਂ ਜਿੱਦਣ ਆਪਣੇ ਉਤਰੇ
ਮੈਨੂੰ ਪਤਾ ਮਿਲੇਗਾ ਬੋਲ।
ਕਿੱਥੇ ਰਹਿ ਗਏ ਦੂਜੇ ਭਾਲੇ ਨਹੀਂ ਬਾਬਾ
ਨਹੀਂ ਨਹੀਂ ਹੁਣ ਨਹੀਂ ਹੁੰਦਾ।
ਕਰਾਂ ਫੋਨ ਉਹਨੂੰ।
ਆਹੋ, ਮੈਂ ਤੁਹਾਨੂੰ ਪਹਿਲੋਂ ਕਿਹਾ ਸੀ ਤੇ ਮੈਂ ਲਾ ਦੇਣਾ ਉਹਨਾਂ ਟਾਈਮ।
ਬੜੇ ਚਿਰ ਤੇ ਲਾਇਆ ਉਹਨਾਂ ਫੋਨ।
ਕਿੰਨਾ ਟਾਈਮ ਮੈਚ ਚ?
ਹਾਂਜੀ, ਇਹ ਲੱਗ ਜਾਣੇ ਅਜੇ ਵੀਹ ਮਿੰਟ, ਅੱਧਾ ਘੰਟਾ। ਤੇ ਬਹਿ ਨਹੀਂ ਤੇ ਦਸ ਮਿੰਟ ਆਪਣਾ ਭਰਾ ਹੀ ਆ।
ਨਹੀਂ, ਤੁਸੀਂ ਤੇ ਬੈਠੋ, ਅਸੀਂ ਤੇ ਤਿਆਰ ਹੀ ਮਹਾ ਹੋਣਾ, ਨਜ਼ਰ ਪੱਟੀਆਂ ਪੁੱਟੀਆਂ ਲਾਉਣੀਆਂ।
ਕੋਈ ਨਹੀਂ, ਅਸੀਂ ਫਿਰ ਮੈਂ ਇਸ ਤਰ੍ਹਾਂ ਖਲੋਨੇ, ਕੋਈ ਨਹੀਂ ਗੱਲ ਹੋ ਗਈ ਤਿਆਰ।
ਬਸ ਖੜ ਜਾਓ, ਕੋਈ ਚੱਕਰ ਨਹੀਂ ਇੱਥੇ। ਪੱਟੇ ਫੜ ਓਏ।
ਬਾਪੂ ਸ਼੍ਰੀ ਆਪਣੀ
ਓਕੇ, ਮੈਂ ਲਿਆ।
ਬਹਿ ਬਹਿ।
ਗਰਮੀ ਅੱਜ ਦਿਨ ਲੱਗ ਗਿਆ ਹਵਾ
ਉਹ ਤੇ ਆ ਗਏ ਜਗਰੂਪ ਨਹੀਂ ਤੇ ਆ ਗਿਆ ਵੇ।
ਰਾਜਨ, ਮੇਰੀ ਗੱਲ ਸੁਣੋ, ਉਰੇ ਆਓ। ਕਿੱਧਰ ਪ੍ਰਾਹੁਣੇ ਦੀ ਗੱਲ ਕਰਾਈ ਜਾਂਦਾ?
ਕਿੱਥੇ ਰਹਿ ਗਏ ਜੋ?
ਨਹੀਂ ਨਹੀਂ, ਇਹਨਾਂ ਦੀ ਭੈਣ।
ਉਹ ਨਹੀਂ, ਟੈਨਸ਼ਨ ਕੀ ਲੈ ਦੱਸ ਮਾਮਾ, ਪਤਾ ਨਹੀਂ ਉਹ ਹਵਾ ਹੀ ਆ ਕੋਈ ਚੱਕਰ।
ਕੋਈ ਚੱਲ ਕੋਈ ਨਹੀਂ, ਕੋਈ ਨਹੀਂ,
ਉਹ ਦੂਜੇ ਹੁੰਦੇ ਜਿਹੜੇ ਕੀੜੀਆਂ ਲੜਾਉਂਦੇ ਆ, ਉਹ ਭੂਤ ਵਾਲੇ।
ਇਹ ਨੀ ਲੜਾਉਂਦਾ ਮਾੜੀਆਂ ਜਿੰਨੀਆਂ ਥੱਲਿਓਂ ਘੋਲ ਨਹੀਂ ਮਾੜੀ।
ਦਿਨ ਜਿਹਾ ਕਿੰਨਾ ਲੱਗ ਗਿਆ ਇੱਕ ਰਾਣਾ।
ਹਵਾ ਲਾਉਂਦੀ ਆ।
ਸਾਹ ਨਾ ਜਦੋਂ ਜ਼ਿਆਦਾ ਜ਼ੋਰ ਲੱਗ ਜਾਂਦਾ, ਸਾਹ ਨਹੀਂ, ਅੰਦਰੋਂ ਨਹੀਂ ਸਾਹ ਆਉਂਦਾ ਗਰਮੀ ਨਾਲ।
ਠੀਕ ਭਲਵਾਨ ਜੀ।
ਜਿੰਨੀ ਮਰਜ਼ੀ ਸਾਹ ਲੈਣਾ, ਅੰਦਰੋਂ ਫੇਫੜੇ
ਆਵੇਂ ਦੋਨਾਂ ਬਾੜੀ ਬੰਦ ਕਰਿਆ।
ਹੈਲੋ
ਸਾਹ ਹੀ ਨਹੀਂ ਦਿੰਦੇ ਬਾਹਰ ਨੂੰ ਗਰਮੀ 'ਚ।
ਹੈਲੋ, ਮੈਂ ਵੀ ਪੀਰਾ ਸ਼ਾਹ ਆ ਗਏ ਜੀ।
ਇੰਨੇ ਮੰਦੇ ਹਾਲਾਤ ਹੁੰਦੇ ਤੇ ਜਦੋਂ ਮਾੜੀ ਜੀ ਹਵਾ ਚੱਲਦਾ ਨਾ ਕੋਈ, ਸਾਹ ਆ ਜਾਂਦਾ, ਕਿਉਂਕਿ ਉਦੋਂ ਜਿੰਨੀ ਆ ਨਾਰਮਲ ਆਕਸੀਜਨ ਹੈ ਨਾ, ਇਹਨੂੰ ਕੁਛ ਨਹੀਂ ਗਿਣਦਾ ਸਰੀਰ, ਮੁੜ ਕੇ ਐਕਸਟਰਾ ਹਵਾ ਚਾਹੀਦੀ ਬੰਦੇ ਨੂੰ।
ਮੂਲੀ ਦਾ ਜਿਹੜੇ ਆ ਪਕੌੜੇ ਪਕੌੜੇ ਜੇ ਲੱਗੇ ਜਿਹੜੇ ਬਾਹਰ।
ਬੜਾ ਮੰਦਾ ਹਾਲਾਤ ਹੁੰਦਾ ਉਦੋਂ, ਬਹੁਤ ਮਾੜੇ ਹਾਲ ਹੋਏ ਕੁੜੀ ਆ।
ਮੈਂ ਤੁਹਾਨੂੰ ਉਹ ਮੈਂ ਵੇਖਾਂ ਤੇ ਸਹੀ।
ਕਿੰਨੀ ਉਮਰ ਹੋ ਗਈ? ਸਤਾਰਾਂ
ਅਠਾਰਾਂ ਹੋਈ ਚੱਲੀ ਆ।
ਹੋ ਜਣੀ, ਅਠਾਰਾਂ।
ਹਾਂ, ਤੇ ਆਉਣ ਵਾਲੇ ਪੰਜਾਂ ਚਵਾਂ ਸਾਲਾਂ ਚ ਬਾਬੇ ਦੀ ਕਿਰਪਾ
ਵਾਧੂ ਟਾਈਮ, ਵਾਧੂ ਟਾਈਮ ਤੋਂ ਮਿਹਨਤ ਬਹੁਤ ਲਾਉਂਦਾ।
ਜੋਰੇ ਦੀ ਬਹਿ ਤੇ ਸਗੋਂ ਗਾਂਹ ਵਾਂ।
ਇਹਨੂੰ ਲੱਗਣ ਵੀ ਦਿਆ ਵੀ ਸਰੀਰ ਹੀ ਮਿਹਨਤ ਨਾਲ।
ਚਲਾ ਬਾਬਲਾ ਲੱਕ
ਤੇ ਮੈਂ ਹੁਣ ਤੇ ਉਦਾਂ ਹੀ ਮੁੜਕਾ ਆਈ ਜਾਂਦਾ।
ਨਵਾਂ ਨਵਾਂ ਬੰਦਾ ਲਾਉਣਾ
ਮੁੜਕਾ ਨਹੀਂ ਆ, ਮਾੜਾ ਜਿਹਾ ਸਰੀਰ ਨੂੰ ਜਿੱਦਾਂ ਸੇਕ ਜਿਹਾ ਨਹੀਂ ਛੱਡ ਲੈਂਦਾ, ਸੱਟਾਂ ਪੇਟਾਂ ਨੂੰ, ਸੱਟਾਂ ਨੂੰ ਹੀ ਗਰਮ ਕਰਦੀ, ਹੋਰ ਤਾਂ ਨਹੀਂ ਕੋਈ ਚੱਕਰ ਏਡਾ।
ਨਹੀਂ ਨਹੀਂ, ਇਹ ਡੂੰਘਾ ਸਾੜ ਪਾ ਦਿੰਦੀ ਫਿਰ।
ਆ ਮਾੜੀ ਮੋਟੀ ਸੱਟ ਮੈਚ ਹੁੰਦੇ ਰਹਿੰਦੇ, ਸੱਟ ਦੌੜਦੀ ਰਹਿੰਦੀ।
ਮੇਰੇ ਲਾ ਦੀ ਸਾਲੇ
ਹਾਂ,
ਥਰਮੋ ਮਿਲਾ ਕੇ ਲਾ ਦੀ ਭੈਣ ਚੋਦ ਨੇ।
ਸਾਡੇ ਪਿੰਡ ਮੈਚ ਤੇ ਇਹਨੂੰ ਸਾਲੇ ਆਖਣਾ ਦੂਜਾ ਜੱਫਾ ਤੇ ਤੋਂ ਤਾਂ ਬਣਾ ਜੇ ਸਿਰ ਚ ਲਾਵੇਂਗਾ ਤੇ ਇਹਨੇ
ਆਇਆ
ਸਿਰ ਚ ਨਹੀਂ ਸਾਲਿਆ ਲਾ ਕੇ ਥਰਮੋ ਨਾਲ ਉਹਨੇ ਚਮਕੀ ਧੱਸੀ ਮੇਰੇ ਨਾਲ, ਉਹਨੇ ਇੱਥੇ
ਗੁਰੂਆ ਸਿਰ ਚ ਇੱਥੇ ਵਾਹਵਾ ਜੜ ਲੈ।
ਆਰੇ ਬਾਬਾ ਜੀ,
ਪੁੜਪੜੀਆਂ ਮਲਤੀ।
ਹਾਂ,
ਇਹਨੇ ਸਿਰ ਚ ਸੁੱਚ ਮਾੜੀ ਜਿਹੀ ਤੜਫੀ ਜਾਵੇ ਉੱਥੇ।
ਮੈਂ ਥੱਲਿਓਂ ਲੈ ਕੇ ਲਾਲ ਹੋ ਗਿਆ ਸਾਰਾ ਤੇ ਮੈਂ ਤਾਂ ਕੁੜਿਆ ਲੂਈ ਕੰਡੇ ਹੋਇਆ ਫਿਰ ਲਾ।
ਇਹ ਬਾਈ ਖੁਰਕੀ ਖੁਰਕੀ ਜਾਂਦਾ ਬੰਦਾ।
ਜੱਫੀਆਂ ਵੀਰ ਕੋਈ ਨਹੀਂ, ਆਉਣ ਵਾਲਾ ਟਾਈਮ ਤੁਹਾਡੇ ਤੇ ਮਿਹਨਤ ਨਾਲ ਜਿੱਦਾਂ ਤੇਰਾ ਕੱਦ ਗੁਰੂਆ ਤੇਰਾ ਧੌਲ
ਮਿਹਨਤ ਲੱਗਦੀ।
ਅਸੀਂ ਨਾ ਜਦੋਂ ਗਰਾਊਂਡ ਜਾਂਦੇ ਹੁੰਦੇ ਆ ਨਾ, ਇਹ ਮਤਲਬ ਵੀ ਜਦੋਂ ਰੇ ਰੂਜ਼ ਵੀ ਕੱਢਦੇ ਉਦੋਂ ਲਾਉਂਦੇ ਹੁੰਦੇ ਆ, ਇਹ ਬੜਾ ਸਾੜ ਪਾਉਂਦੀ ਕਿ।
ਐ ਮਾਰ ਕੇ ਬੰਦਾ ਸੁੱਟ ਲਈਦਾ ਤੇ ਗੱਲ ਮਿਹਨਤ ਦੀ ਉਹ ਵੀਰ ਮਿਹਨਤ ਜਿਹਦਾ ਤੁਹਾਡਾ ਉਹ ਕਹਿੰਦਾ ਨਹੀਂ ਆ, ਉਹ ਪਹਿਲੇ ਭਲਵਾਨ ਗੁਰੂਆ ਕਿੰਨੇ ਕਿੰਨੇ ਡੰਡ ਬੜਕਾ ਮਾਰ ਜਾਂਦੇ ਰਹੇ ਆ। ਮੈਂ ਇਹਦੀ ਗੱਲ ਕਰਦਾ ਭਲਵਾਨ
ਐਦਾ ਨਾ ਗਰਮੀ 'ਚ ਇਹ ਪਾਉਂਦੀ ਸਾੜ ਗਰਮੀ 'ਚ
ਹਾਂਜੀ,
ਆ, ਇਹਦੀ ਗੱਲ ਵੀਰ ਦੀ ਕਰਨ ਆ।
ਜਿੱਦਾਂ ਨਹੀਂ ਪਈ।
ਮੈਂ ਜਿੱਡਾ ਵੀਰ ਦਾ ਕੱਦ ਆ ਆ ਵੀਰ ਦਾ,
ਹੂੰ ਨਿੱਕਾ ਮੇਰੇ ਤੋਂ ਤਿੰਨ ਸਾਲ ਏ,
ਆਹੋ, ਤੇ ਇਹਨੇ ਇਹਨੇ ਵਧਣਾ ਜੇ ਹੋਰ ਕਿੰਨੇ ਦਾ ਫਿਰ ਤੇ ਤੇ ਤਿੰਨ ਦਾ ਗਿਆ ਜੇ
ਇੱਕੋ ਜਿਹੇ, ਇੱਕੋ ਜਿਹੇ
ਤਿੰਨ ਦਾ
ਤੇ ਮੇਰੇ ਜ਼ਿਆਦਾ ਨਹੀਂ, ਮੇਰੇ ਸੁਣਾ ਜ਼ਿਆਦਾ ਨਹੀਂ ਤੇ ਇੰਚ ਨੇ ਵਧਣਾ ਜੇ ਹੋਰ ਪੱਕਾ
ਤੁਹਾਡਾ ਉਦਾਂ ਖਲੋ ਗਿਆ ਕਰ ਦੇਣਾ।
ਮੇਰਾ ਬਸ ਕਿ ਹੁਣ ਇੰਨਾ ਹੀ ਵਧਣਾ
ਇੱਕ ਦੋ ਇੰਚ ਵੱਧ ਥੋੜਾ ਯਾਰ।
ਇਹਦਾ ਛੇ ਤੇ ਪਤਾ ਨਹੀਂ ਕਿ ਛੇ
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 ਦੋ।
ਦੋ ਛੇ ਛੇ।
ਦੋ ਤੋਂ ਪਲੱਸ ਆ, ਪਰ ਇਹਦਾ ਤਿੰਨ ਤੋਂ ਪਲੱਸ ਆ। ਬਾਲਟੀ ਨੂੰ ਕੀ ਬੰਦਾ ਫਿਰਦਾ?
ਬਾ ਬਾਲਟੀ ਪਾਣੀ ਲੈਂਦਾ ਭਰਾਵਾ
ਬਾਮ ਲੱਗੀ ਹੂੰ,
ਸਤਿ ਸ਼੍ਰੀ ਅਕਾਲ।
ਗੁਰੂ ਹੋਰ ਵੀਰ ਜੀ ਹੈ ਨਾ।
ਬਾਮ ਲੱਗੀ, ਜੱਫੀਆਂ ਪਾਈ ਜਾਂਦਾ।
ਮਾਸੀ ਆਇਆ। ਮੈਨੂੰ ਪਹਿਲਾਂ ਪਤਾ ਨਾ ਵਾਲ ਕੜੇ ਕਰਾ ਗਏ ਹੁਣੇ।
ਮੈਂ ਕੁੜੀਆਂ ਪਾਣ ਸੋਹਣੀਆਂ ਕੱਪੜੇ ਲਾਓ ਪਹਿਲਾਂ। ਉਹਦੇ ਲਵਾ ਦੇ, ਤੂੰ ਵੀ ਲਾ।
ਸਤਿ ਸ਼੍ਰੀ ਅਕਾਲ।
ਹੋਰ ਪੁੱਤਰ ਵਧੀਆ।
ਠੀਕ ਠਾਕ ਜੀ? ਸਤਿ ਸ਼੍ਰੀ ਅਕਾਲ।
ਲੇਟ ਹੋ ਗਏ ਤੁਸੀਂ।
ਬਾਂਡਿਆ ਵਲੌਗ
ਐਂ ਘਰੋਂ ਤੁਰ ਪਏ ਫਿਰ ਮੈਂ ਕਿਹਾ ਤੁਸੀਂ ਹੁਣ ਕੀਤਾ ਕਦੋਂ
ਹਾਂਜੀ ਹਾਂਜੀ ਹਾਂਜੀ।
ਆਹੋ।
ਆਉਣਾ?
ਤੇਰੇ ਮੈਂ ਕੰਮ ਤੇ ਮਾਰਾ ਫੋਨ ਤੇਰੇ ਬੰਦ ਹੀ ਦੋਵੇਂ,
ਓਏ ਬੜੇ ਜਿੱਲੇ ਬੰਦੇ ਤੂੰ।
ਮੈਂ ਸੁੱਤਾ।
ਲੈ ਇਹਦੇ ਵੀ ਬੰਦ ਹੀ, ਜੰਡ ਦੇ ਵੀ। ਉਹ ਵੀ ਇੱਥੇ ਤਿਆਰ ਹੁੰਦਾ।
ਬੈਸਟ ਕੱਢ ਉਹ ਵੀ ਮੇਰੇ ਵੀਰੇ ਇੱਕ ਪਾਸੇ ਖੇਡੇ। ਉਹ ਗਰਾਊਂਡ ਦੇ ਵਿੱਚ ਕਿਹਨੇ ਮੱਥਾ ਟੇਕਿਆ? ਉਹ ਲੋਕਾਂ ਨੂੰ ਰੋਏ ਪਤਾ ਲੱਗ ਗਿਆ ਵੀ Ladhu wala preet ਖੜਕਾ ਦੜਕਾ ਹੋ ਜੀ ਨੂੰ ਤੇਰੇ ਪਿੱਛੇ ਖੜਕਾ ਦੜਕਾ ਪਰ। ਦੋਸਤ ਨੇ ਦੱਸਿਆ ਤਾਂ ਕੋਈ ਨਹੀਂ, ਹੌਲੀ ਧਿਆਨ ਨਾਲ ਬਾਈ, ਬਣਾ ਲਓ ਪਹਿਲਾਂ ਨਾ ਕੰਪਲੀਟ ਨਾ ਹੋਵੇ ਕੋਈ ਇੱਕ ਵਾਰੀ। ਹਾਂਜੀ ਹਾਂਜੀ ਹਾਂਜੀ, ਬੈਸਟ ਦੇ ਅੱਜ ਮੱਖਣ ਸਿੰਘ।